ਕਿੱਧਰ ਚੱਲ ਪਈਆਂ ਸੰਗਤਾਂ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਿੱਧਰ ਚੱਲੇ?
ਸੁਨਾਮ।
ਕੀ ਕਰਨ ਓਏ?
ਨਾਲ ਹੀ ਲੈ ਕੇ ਜਾਵਾਂਗੇ ਫਿਲਮ ਦੇਖਣ।
ਕਿਹੜੀ ਫਿਲਮ?
ਗਾਂਧੀ ਕਹਿੰਦੇ ਨੇ ਮੁੰਡੇ।
ਲੈ ਬੀਬੀ ਰਜਨੀ ਦਾ ਦੇਖ ਲਈ, ਕਹਿੰਦੇ ਉਹ ਵੀ ਬਹੁਤ ਘੈਂਟ ਆ ਫਿਲਮ।
ਬਲਾਕ ਗਏ ਕਿੱਥੇ ਆਪਣੀ?
ਕਿ ਤੁਸੀਂ ਨਹੀਂ ਫੋਨ ਨਹੀਂ ਕਰਿਆ ਉਹਨਾਂ ਨੂੰ?
ਕਰਤਾ ਦੀ ਇਸ ਤਰ੍ਹਾਂ।
ਲੈ ਫਿਰ ਚਲੋ ਆਪਾਂ ਤੰਨੇ ਖਿੱਚ ਤੋਂ ਆਪੇ ਆਈ ਜਾਣਗੇ ਮੋਟਰਸਾਈਕਲ ਤੇ। ਆ ਖੋਲੀ। ਸਰਪੰਚ ਕਹਿੰਦੇ ਨੇ ਕਮਲ ਮੈਨੂੰ ਵੀ ਸਰਪੰਚ ਖੜਾ ਹੋ ਜਾ ਇੱਕ ਦੀ। ਆ ਤੇਰੇ ਸਾਲ ਕੇ ਤੇਰੇ ਓਏ, ਹੌਲੀ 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 ਪਹੁੰਚ ਗਏ ਘਰੇ। ਅੱਗੇ ਅੱਗੇ ਅੱਗੇ, ਸਟਾਪ, ਰੋਕ ਦੇ ਕਰਾਂ।
ਅਕਬਰ ਓਏ।
ਅੱਕੂ ਓਏ, ਪੰਦਰਾਂ ਮਿੰਟ ਹੋ ਗਏ ਬਈ ਖੜੇ ਨੂੰ, ਹਲੇ ਤੱਕ ਨਹੀਂ ਆਇਆ।
ਹੋਰ ਨਾ ਨਿਕਲੇ।
ਉਹ ਆਇਆ ਭਾਈ। ਆਏ ਓ
ਉਹਦੀ ਪੁਆਇੰਟ ਨੂੰ। ਗੱਲ ਸੁਣ ਲੈ, ਬਾਪੂ ਨਮਾਜ਼ ਪੜਨ ਲੱਗ ਰਿਹਾ, ਸਲਾਮ ਫੇਰਨ ਵਾਲਾ ਮਾੜੀ ਬਾਏ ਕਰਦਾ ਨੂੰ।
ਕਰਿਆ ਬਾਏ ਕਰਿਆ, ਬੈਗ ਦਾ ਟੰਗ ਲਿਆ। ਅਸਲਾਮ ਅਲੈਕਮ। ਉਹ ਸ਼ੁਕਰ ਆ ਵਾਹਿਗੁਰੂ ਦਾ, ਪਹੁੰਚ ਗਿਆ।
ਮੁੱਲਾ ਜੀ ਦਾ
ਇੱਥੇ ਕਿਹੜਾ ਟਾਕੀ ਨਹੀਂ ਖੁੱਲਣੀ।
ਕੀ ਹਾਲ ਚਾਲ ਨੇ?
ਠੀਕ ਠਾਕ ਜੋ?
ਓਏ ਬਾਪੂ ਕਹਿੰਦਾ ਓਏ ਦੋਨੇ ਇਕੱਠੇ ਹੋ ਰਹੇ ਨੇ ਚੰਡੀਗੜ੍ਹ।
ਚੰਡੀਗੜ੍ਹੀਏ ਅਸੀਂ ਲੈ ਖਿੱਚਦੇ ਕਰਾਂ ਸਨਾਮ ਨੂੰ।
ਲਾਡੀ ਨੂੰ ਨਹੀਂ ਲੈਣਾ?
ਲਾਡੀ ਨੂੰ ਵੀ ਲਿਆਉਣਾ।
ਹੁਣ ਫੇਰ ਪਿੰਡ 'ਚ ਵੜੇਗਾ ਓਏ? ਪਿੰਡ 'ਚ ਹੀ ਘੁਮਾਈ ਜਾਂਦੇ ਹੋ ਗੱਡੀ, ਕੀ ਹੋ ਰਿਹਾ ਓਏ? ਬੌਲੇ ਹੋ ਰਹੇ ਹੋ?
ਭੈਣ ਚੋਦ ਘਰੋਂ ਤਾਂ ਬਿਠਾਉਣੇ
ਕੱਲੇ ਕੱਲੇ ਨੂੰ ਘਰੋਂ ਚਾੜਨਾ ਪੈਂਦਾ ਬਈ। ਲਾਡੀ ਕਹਿੰਦਾ ਫੇਰ ਆਓ ਵਾਪਸ ਮੈਨੂੰ ਲੈਣਾ।
ਰੇੜੀਆਂ ਇਹ ਕਦੇ ਦੁਨੀਆ ਚ ਅੱਜ ਤੱਕ ਕਦੇ ਟਾਈਮ ਤੇ ਪਾਉਣ ਵਾਲਾ ਬੰਦਾ ਨਹੀਂ ਹੈਗਾ।
ਇਹ ਬੰਦਾ ਕਦੇ ਨਹੀਂ ਟਾਈਮ ਤੇ ਆਇਆ, ਟਾਈਮ ਦਾ ਤਾਂ ਜਮਾ ਪਾਬੰਦ ਨਹੀਂ ਇਹ। ਪਹਿਲਾਂ ਜਿੰਮ ਜਾਂਦੇ ਦੀ ਸ਼ੂੰਗੀ ਕਹਿੰਦੇ ਅੱਧਾ ਅੱਧਾ ਘੰਟਾ ਪਹਿਲਾਂ ਗੇਟ 'ਚ ਖੜਦਾ ਸੀ, ਫੇਰ ਇਹਨੂੰ ਜੇ ਚਾਰ ਵਜੇ ਜਿੰਮ ਹੁੰਦੀ ਸੀ ਪੰਜ ਵਜੇ ਪਹੁੰਚਾਉਂਦਾ ਸੀ।
ਆ ਬੂਟ ਲੇਗਾ ਦੂਜੇ ਪਾਈ ਫਿਰਦਾ ਬਾਹਰਲੇ ਨੇ।
ਚਾਚੂ ਵਾਲੇ ਬੂਟ ਪਾਈ ਫਿਰਦਾ, ਜਿੱਪ ਖੁੱਲੀ ਆ ਭਾਈ ਨਾਲੇ। ਓਏ ਏਹੇ ਤੂੰ ਕੀ ਜਾਣਦੀ ਭੇਡੇ।
ਕਿੰਗੇ ਨੇ ਮੁੰਡੇ ਦਾ।
ਛੇ ਮਿੰਟਾਂ ਜਾ ਕੇ ਸਰਾਮ ਭਾਈ ਓਏ।
ਸਾਢੇ ਛੇ ਮਿੰਟ ਚ ਰਿਲਾਇੰਸ
ਰਿਲਾਇੰਸ ਬਾਬਾ ਟਪਾਤਾ ਤੁਰ ਸਾਧ ਕੇ ਓਏ ਗਾਵਣਾ। ਫਿਲਮ ਦਾ ਕਹਿ ਕੇ ਭਈ ਆ ਵਰਕਸ਼ਾਪ 'ਚ ਲੈ ਜਾ ਬੰਦੇ, ਕਹਿੰਦੇ ਫਿਲਮ ਦਾ ਕਹਿ ਕੇ ਲਿਆਉਣੇ ਆ। ਆਹ ਦਿਖਾਤੀ ਫਿਲਮ। ਐਨੀ ਭੇਈ ਗੱਡੀ ਧੂਆਂ ਕੱਢ ਗਿਆ ਬਈ, ਫਟਣ ਤੇ ਆ ਰਹੀ ਆ ਟੈਂਕੀ ਜੀ। ਕੀ ਬਣੂ ਬਾਈ ਮਿਸਤਰੀ ਸਾਹਿਬ, ਕੀ ਬਣੂ ਇਹਦਾ?
ਗਰਮ ਭਾਜੀ।
ਨਹੀਂ, ਕਿੰਨਾ ਕੁ ਟਾਈਮ ਲੱਗੂ ਤੇ?
ਟਾਈਮ ਤਾਂ ਹੁਣ ਖੋਲੇ ਤੇ ਪਤਾ ਲੱਗੂਗਾ ਜੀ।
ਹੈਂ ਫਿਰ ਇਹ ਤਾਂ ਕਹਿੰਦੇ ਫਿਲਮ ਦਿਖਾਵਾਂਗੇ ਤੈਨੂੰ, ਮੈਂ ਕਿਹੜਾ ਦਿਖਾਤੀ ਫਿਲਮ ਦਾ। ਜੰਮਣਾ ਹੋਣਾ ਗਿਆ। ਕਿੱਥੇ ਲਾ ਰਿਹਾ? ਕਿੱਥੇ ਲਾ ਰਿਹਾ? ਕਿਹੜੀ ਚ?
ਓਏ ਨੁਕਸ ਲੱਭ ਲਿਆ ਉਹਨੇ ਕ੍ਰਿਸ਼ਨ ਨੇ, ਜਲਦੀ ਪ੍ਰਮੋਸ਼ਨ।
ਓਏ ਖੜ ਜਾ ਓਏ, ਲੱਭ ਲੈ ਬਾਈ ਨੁਕਸਾ।
ਹਾਂ ਹਾਂ
ਵੀਰੇ ਕੀ ਨੁਕਸਾ ਜੀ?
ਠੀਕ ਹੈ,
ਹੈਲੋ, ਮਿਸਤਰੀ ਵੀ ਆ ਗਿਆ ਬਾਈ। ਸਰ ਸਰ ਕਿੱਥੋਂ ਲਈ ਗਈ ਇਹ?
ਸਰ ਉਹ ਸਾਹਮਣੇ ਦੇਖੋ,
ਸਾਹਮਣੇ ਉਹ ਪਾਣੀ ਦਾ।
ਓ।
ਦੀਗਾ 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 ਦੀਗਾ
ਮੋਹਾਲੀ ਫੇਲ ਆ।
ਹੈ ਮਾਲੀ ਕੀ ਆ, ਕਿੰਗਾ ਏ ਸਨਾਮ ਦਾ ਕਿੰਗਾ ਸਾਡੂ
ਮੋਹਾਲੀ ਵਾਲਿਆਂ ਨੇ ਨਹੀਂ ਦੱਸਿਆ ਕੁਛ। ਤਿੰਨ ਤਿੰਨ ਬੰਦਿਆਂ ਨੂੰ ਦਿਖਾ ਲਈ ਸੌਂ ਲੱਗੇ, ਇੱਕ ਨੇ ਉਹਨੇ ਆ ਪਾਤਾ, ਬੰਦਾ ਦਾ ਨਜਾਇਜ਼ ਹੀ ਪਾਤਾ।
ਲੈ ਇਹਨੂੰ ਸ- ਸਮਾਰ ਹੁਣ ਕ੍ਰਿਸ਼ਨ ਓਏ ਟਹਿਣੀ ਆ ਕੌਣ ਆ?
ਸੋਨੂ ਸੀਟ ਵਾਲਾ।
ਪੂਰਾ ਫੇਮਸ ਹੋ ਰਿਹਾ ਉਸਤਾਦ ਤੂੰ, ਖਾੜੇ ਖੂੜੇ ਲੱਗਣ ਲੱਗ ਗਏ ਵਧੀਆ ਤੇਰੇ। ਗਾ-
ਓਏ ਲਾਡੀ ਦਾ ਉੱਧਰ ਜਾਊਗਾ, ਲਾਡੀ ਭੱਜ ਗਿਆ।
ਓਏ ਲੈ ਜਾ ਓਏ, ਮੈਂ ਆ ਗਿਆ ਸੀ ਵਾਲੇ।
ਓਏ ਉਹਨੂੰ ਲੈ ਜਾ ਤੂੰ ਬਾਜ਼ਾਰ,
ਚੱਲ ਆਪਾਂ ਚੱਲਦੇ ਆਂ ਦੋਨੇ ਭਾਈ,
ਉੱਥੇ ਵੀ ਜਾਣਾ ਹੈ।
ਚੱਲ ਚੱਲੀਏ।
ਆ ਗੱਡੀ ਆਪਣੀ ਕਿਹੜੇ ਟੈਕਸੀ ਦੀ ਲੋੜ ਹੋ ਤਾਂ ਦੱਸਿਓ।
ਅ- ਹਾਂ ਜੇ ਕਿਸੇ ਵੀ ਵੀਰ ਨੇ ਹੈ
ਫੋਟੋ ਲਾ ਦੀ ਗੱਡੀ ਦੀ ਮੂਹਰੇ,
ਖੜ ਜਾ ਖੜ ਜਾ, ਹੁਣ ਦੱਸ।
ਗੱਡੀ ਦੀ ਫੋਟੋ ਲਾ ਦੀ ਵੀ ਟੈਕਸੀ ਦੀ ਲੋੜ ਹੋਈ ਤਾਂ ਦੱਸਿਓ।
ਟੈਕਸੀ ਹੈ ਮਤਲਬ ਜੇ ਕਿਸੇ ਨੇ ਵੀ ਟੂਰਿਸਟ ਜਾਣਾ ਹੋਵੇ ਘੁੰਮਣ ਘਾਮਣ ਵੀ ਤੈਨੂੰ ਲੈ ਜਾਓ।
ਹਾਂ। ਹਾਂ ਹਾਂ, ਬਾਕੀ ਤੇ ਵੀ ਆਲ ਰਾਊਂਡਰ, ਆਲ ਰਾਊਂਡਰ ਦਾ ਕੰਮ ਪਾ ਦੇ।
ਖੜ ਜਾ, ਤੇਰਾ ਨੰਬਰ ਪਤਾ? ਨਾਮ ਕੀ? ਸੋਨੂ ਸਿੱਧੂ ਵਾਲਾ। ਇੱਕ ਵਾਰ ਹੱਸ ਕੇ ਇਹ ਗਾਣਾ ਸੁਣਾ ਦੇ ਉਹ ਦਰਸ਼ਕਾਂ ਨੂੰ ਅੱਜ ਓਏ, ਬਹੁਤ ਟਾਈਮ ਬਾਅਦ ਮਿਲਿਆ, ਗਾਣਾ ਸੁਣਾ ਦੇ ਅੱਜ।
ਕਿਹੜਾ ਸੁਣਾਈਏ?
ਬਸ ਜਿਹੜਾ ਦਿਲ ਨੂੰ ਛੂ ਗਏ ਯਾਰ।
ਤੇਰੀ ਪੱਗ ਦੀ ਝਾਲਰ ਬਣ ਜਾਵਾਂ ਜੀ ਕਰਦਾ ਪੁਲਸੀ ਆਈ ਯਾਰਾ ਵੇ।
ਆਏ ਹਾਏ ਓਏ,
ਨਦੀ ਹੈ ਜਿਹੜੀ ਆ ਨਦੀ ਹੈ, ਇਹ ਆਪਣੇ ਛਾਜਲੀ ਨੂੰ ਜਾਂਦੀ ਹੈ।
ਕਿਵੇਂ ਕਿਵੇਂ? ਹਾਂਜੀ,
ਨਦੀ ਤਾਂ ਦੇਖ ਲਾ।
ਕੁੜੀ ਦੇ ਯਾਰਾ ਨਾਲਾ ਇਹ ਗੰਦਾ ਗੰਦਾ ਨਾਲਾ ਹੈ। ਚੱਲ ਧੱਕਾ ਦਵਾਂ ਬੱਚੇ।
ਤੇਰੀ ਭੈਣ ਨੂੰ ਮਰੂਗਾ।
ਵਾਹ ਆ ਗਿਆ ਓਏ। ਏ ਲੈ। ਹਾਂ ਤੈਨੂੰ ਐ ਵੀ ਰੇੜ ਲੰਘ ਜਾਏਗਾ ਤੂੰ, ਲਾ ਲਿਆ ਓਏ ਮੱਥੇ ਤੇ ਰੇਤਾ ਓਏ ਬਾਈ ਨੇ ਤੇਰੇ ਸਾਥ ਕੇ। ਲੈ ਪਾ ਰੇੜ ਲਾਡੀ, ਲੰਘਣਾ ਨਹੀਂ ਚਾਹੀਦਾ। ਆਏ ਸਰਾ ਕਰਾਤਾ, ਥਾਪੀ ਮਾਰ ਦੇ ਦੇਖਣੀ।
ਕਿਆ ਬਣਦੀ ਗੱਲ? ਹਾਏ ਹਾਏ,
A few minutes later.
ਆ ਕਰਾਤੇ ਭਾਈ ਲੇਟ। ਸ਼ੁਰੂ ਹੋ ਗਈ ਵੀਰੇ ਫਿਲਮ। ਚਲੋ ਉਹ ਅੰਦਰ ਆ ਆਇਆ ਨਹੀਂ ਓਏ ਬੇੜੇ ਵਾਲੇ ਕਦੇ ਆਈ ਹੈ। ਚਲੋ ਓਏ ਉਹ ਇੱਧਰ ਜਾਣਾ, ਉਹ ਉਧਰ ਚਲੋ।
Welcome to
ticket ਹੈਗੀ ਆ?
ਚੱਲ ਗਈ ਫਿਲਮ ਤਾਂ ਓਏ।
ਆਜੋ ਆਜੋ ਬਈ। ਉਹ ਗੱਲ ਉਹ ਗਲਤ ਵੜ ਗਿਆ ਤੇ ਕੱਢ ਥਾਪੜੇ ਲਾ ਕੇ ਕੱਢ ਨੂੰ। ਚਲੋ ਓਏ ਬਾਹਰ ਚਲੋ ਚਲੋ ਉਧਰ। ਫਿਲਮ ਤਾਂ ਇੱਧਰ ਉੱਧਰ ਦੱਸ ਕੀ ਕਰਨ ਬੜੇ ਆ। ਪਹੁੰਚ ਗਏ ਪਹੁੰਚ ਗਏ,
ਭਾਈ ਨਰੈਣਿਆ, ਨਜ਼ਰ ਲੱਗੀ ਕਿਸੇ।
ਬਹਿ ਗਏ ਭਈ ਜੱਜ ਕੇ ਮੁੰਡੇ ਦਾ। ਓਏ ਓਏ ਉਹ ਕੁੱਟ ਕੇ ਕਰਨਗੇ ਨਾਲੇ ਰੋਂ।
ਕੱਲਾ ਹੀ ਆ ਗਿਆ।
ਤੇਰਾ ਭਈਆ ਚੂਰੀ ਨਾ
ਕਿੱਥੇ ਨਾ ਤੇਰੇ ਹਮਾਇਤੀ?
ਬਾਬੇ ਤਿੰਨ ਸੌ ਪੂਰਾ ਚੱਕੇ ਜੇ ਨਾਲ ਆਹ ਦੇਖ।
ਤੈਨੂੰ ਤਾਂ ਖੇਡ ਮਿਲ ਗਈ ਨਾ ਓਏ।
ਚੱਪੂ ਚਲਾ ਰਿਹਾ ਹੈਗਾ ਦੋਨੇ ਹੱਥਾਂ ਨਾਲ।
ਦੋਨੇ।
ਨਾ ਇੰਟਰਵਲ ਹੋ ਗਿਆ, ਕਿਵੇਂ ਲੱਗੀ ਫਿਲਮ ਹੈ?
ਘੈਂਟ ਜੀ, ਘੈਂਟ।
ਐਂ ਕਰ ਖੱਲਾ ਫੜ ਲਿਆ ਹੁਣ ਥੱਲੋਂ ਜਾ ਕੇ। ਪਹਿਲਾਂ ਕੀ ਕਹਿੰਦੀ ਹੈ? ਐਂ ਕਰ, ਮੇਰੀ ਗੱਲ ਸੁਣ ਤੂੰ, ਇੱਕ ਗਾਂਧੀ ਦਾ ਪੂਰਾ ਨਾਮ ਕੀ ਦੀ? ਫਿਲਮ ਦਾ ਦੇਖਣ ਆ ਗਿਆ ਤੂੰ।
ਦੇਵ ਗਰਾਊਂਡ।
ਸਾਰੇ ਚੰਗੇ ਭਲੇ ਬੈਠੇ ਨੇ, ਇਹਨੇ ਸੀਟ ਤੋੜਨ ਵਾਲੀ ਕਰਕੇ ਗੱਲੇ ਨੇ। ਪਹਿਲੀ ਵਾਰ ਆਇਆ ਓਏ?
ਖੁਸ਼ ਹੈ ਤੇਰਾ ਯਾਰ, ਪੂਰਾ ਖੁਸ਼ ਹੈ,
ਮੈਂ ਤੇ ਆਪਦੇ ਬੱਚੇ
ਐਂ ਕਰਕੇ ਇਹਨੂੰ ਐਂ ਮਾਰ।
ਪੂਰਾ ਖੁਸ਼ ਹੈ।
ਆ ਉਹ
ਓਏ ਅਠਾਰਾਂ ਟੇਰੀ ਲੱਗਦੀ, ਓਏ ਅਠਾਰਾਂ ਟੇਰੀ ਲੱਗਦੀ ਹੈ।
ਉਹ
ਹਾਂ,
ਯਾਰ ਦੀ ਤਾਂ ਕੱਢ ਕੇ ਲੈ ਜਾਣਾ।
ਕਮਲਾ, ਕਿਵੇਂ ਰਹੀ ਫਿਲਮ?
ਫਿਲਮ ਵਧੀਆ।
ਵਧੀਆ।
ਇਹ ਤਾਂ ਆ ਗਿਆ ਓਏ, ਉਹ ਤੇ ਵਿੱਕੀ ਆ ਗਿਆ।
ਆਈ ਹੈ।
ਚੰਗਾ ਮੈਂ ਟਿਕ ਜਾ।
ਓਏ ਓਏ, ਤੂੰ ਉੱਧਰ ਨੂੰ ਪੈ ਜਾ, ਇੱਧਰ ਨੂੰ ਪੈ ਜਾਊਗਾ। ਪੈ ਜਾ,
ਬਹਿ ਨਾ।
ਪੈ ਕੇ ਆਏ ਥੋੜੀ ਤੂੰ ਆਏ ਨੂੰ ਪੈ ਜਾ ਨਾ। ਉਰੇ ਥੋੜੀ ਲੱਗੂ ਯਾਰ ਪੰਜਾ, ਉਰੇ ਲੱਗੂ ਯਾਰ।
ਉਹ ਉਰੇ ਨਹੀਂ ਲਾ, ਉਰੇ ਲੱਗੂ ਥੱਲੇ।
ਤੂੰ ਆਏ ਨੂੰ ਪੈ ਯਾਰ। ਲੈ,
ਚੱਲ ਆ ਜਾ।
ਨੀਕੋ ਇੰਡੀਆ। ਮੇਰੀ ਸਟੇਟ ਕੈਂਪ ਦੇ ਵਿੱਚ ਸਿਲੈਕਸ਼ਨ ਹੋਈ ਸੀ।
ਉਹ ਕੀ ਹੋ ਗਿਆ?
ਮੈਂ ਫਾਰਮ 'ਚ ਸੀ।
ਕੀ ਕਹਿਣਾ, ਕੀ ਹੋ ਗਿਆ?
ਇਹ ਸੀ ਮੈਨੂੰ ਆਪਣੇ ਆਪ ਤੇ ਯਕੀਨ ਸਟੇਟ ਕੈਂਪ ਦੇ ਵਿੱਚ ਸਿਲੈਕਟ ਹੋਣ ਦਾ ਨਹੀਂ,
ਠੰਡ ਲੱਗੀ ਜਾਂਦੀ ਯਾਰ।
ਕਹੀ ਕਹੀ
ਬਲਕਿ ਨੈਸ਼ਨਲ ਜਿੱਤਣ ਦਾ।
ਕਹੇ
ਏਸੀ ਦੀ ਕੂਲਿੰਗ ਘਟਾ ਦੇ ਉਸਤਾਦ।
ਬਈ ਥੋੜਾ ਜਿਹਾ ਏਸੀ ਘਟਾ ਦੇ ਯਾਰ।
ਫਾਈਨਲ ਸਿਲੈਕਸ਼ਨ ਵਾਲੇ ਦਿਨ ਸਪੋਰਟਸ ਮਿਨਿਸਟਰ ਪ੍ਰਤਾਪ ਸਿੰਘ ਵੀ ਸਾਡੇ ਕੈਂਪ
ਐ ਮੰਨਦਾ
ਓਏ,
ਤੇ ਆਏ ਸੀ। ਉਹਨਾਂ ਨੇ ਮੈਨੂੰ ਖੇਡਦਿਆਂ ਵੀ ਦੇਖਿਆ ਸੀ।
ਇਹਦਾ ਲੱਤ ਨਾ ਯਾਰ ਜਾ ਦੇਣਾ। ਉਹ ਕਿੱਥੇ ਆ ਗਈ ਤੁਹਾਨੂੰ ਇਹ?
ਬਾਈ ਦੀ ਮਾਰਕੀਟ ਫਿਰਦੇ ਨੇ, ਮੈਂ ਨੰਗ ਤਾਂ ਬੋਲ ਉਹੀ ਆ।
ਬਾਈ ਨੰਬਰ ਦੀ ਮਾਰਕੀਟ 'ਚ ਹੈ, ਪਟਿਆਲੇ
ਹਾਂ ਹਾਂ, ਪਟਿਆਲੇ ਕਿਉਂ ਚੰਡੀਗੜ੍ਹ
ਸੁਬਾਹ ਤਾਂ
ਕੀ। ਉਹ ਦੇਖ ਗੱਡੀ ਮੂੰਹ ਦਾ ਸੀਨ ਤਾਂ ਦੇਖ ਲੋ ਜਿਹੜਾ।
ਬਾਬੇ ਚੌੜ ਦੀ ਸੱਚੀ ਡਿੱਗਿਆ ਯਾਰ, ਸੱਚੀ ਡਿੱਗਿਆ।
ਹੈ। ਉਹ ਸੀਟ ਵਾਲੇ ਕੋਲ ਇਹਨੇ ਤਾਂ ਕਿਹਾ ਨਹੀਂ ਮੈਨੂੰ, ਕਹਿੰਦਾ ਮੇਰੇ ਕੋਲ।
ਦਾਲ ਪਾ ਦੇ।
ਉਹ ਜਦੋਂ ਮੈਂ ਖੜਾ ਨਹੀਂ ਹੋਇਆ ਏਸੀ ਬੰਦ ਕਰਾਉਣ ਨੂੰ, ਉਦੋਂ ਡਿੱਗਿਆ।
ਹਾਂ, ਇੱਧਰ ਡਿੱਗ ਗਿਆ ਪਿੱਛੇ ਫਿਰਦਾ।
ਆ ਪਿੱਛੇ
ਭੈਣ ਦੇ ਯਾਰ, ਬਹਿ ਜਾ, ਦਸ ਮਿੰਟ ਬਾਅਦ ਲੱਭ ਲਿਓ।
ਲੱਭ ਲਾਂਗੇ।
ਕੌਣ ਡਿੱਗਿਆ ਪਿੱਛੇ ਬਾਈ? ਉਹ ਪਿਆ ਓਏ ਪੋਪ ਆ ਪਿਆ, ਚੱਕੀ ਓਏ।
ਚਟਨੀ ਜੱਤ ਪਈ।
ਚਾਟਣੀ ਹੱਥ ਪੈ ਗਿਆ ਉਹਦਾ, ਫੋਨ ਲੱਭ ਰਿਹਾ ਦੀ।
ਕਈ ਵਾਰ ਕਹਿ ਚੁੱਕਿਆ ਕਿ ਰਜਿਸਟਰੀ ਮੇਰੀ ਥਾਂ ਤੇ ਕਿਸੇ ਹੋਰ ਨੂੰ ਖੜਾ ਕੇ ਰਜਿਸਟਰੀ ਕਰਾਈ ਗਈ ਹੈ।
ਓਏ ਓਏ
ਮੈਂ ਤੁਹਾਨੂੰ ਇਹ ਦਰਖਾਸਤ ਕਰਦੀ ਹਾਂ, ਸਿਗਨੇਚਰ ਵਾਲੀ।
ਬਾਬੇ ਫਲੈਸ਼ ਲਾ ਦੇ ਯਾਰ। ਚਲੋ ਕਰਾਂ।
ਆ ਕੇ ਫੋਨ ਫੜਾ ਕੇ ਭੁੱਲ ਗਿਆ।
ਕਹਿੰਦਾ ਡਿੱਗਿਆ।
ਬਹੁਤ ਜਲੂਸ ਕੱਢਿਆ ਯਾਰ ਇਹਨਾਂ ਨੇ। ਨਾ ਅਕਬਰ ਕੀ ਹੋ ਗਿਆ ਦੀ?
ਉਹ ਥੱਲੇ ਚੱਕਣ ਲੱਗਾ ਤਾਂ ਚਟਣੀ ਜੱਤੇ ਪੈ ਗਿਆ।
ਅੱਜ ਤਾਂ ਬਾਈ ਵੀ ਫੜੂ ਤੈਨੂੰ ਜਾਂਦੇ ਫਿਰ ਤੇਰੇ ਜੂਤੇ ਲਊ ਜਿਹੜਾ ਉਹ ਮੂੰਹ ਜਿਹਾ ਕਰਕੇ ਬੋਲਦਾ ਸੀ ਵਿੱਚ।
ਕੋਈ ਨਹੀਂ, ਆ ਜਾ, ਦੇਖਦੇ ਉਹਨੂੰ ਵੀ।
ਬੋਲਦਾ ਦੀ ਉਹ
ਹੈਂ? ਨਾ ਨਾ ਖੜ ਜਾ ਖੜ ਜਾ।
ਕੀ ਕਹਿੰਦਾ ਉਹ ਕੋਈ ਪਰਨਾ ਕਿਤੇ ਚੱਕ ਲਿਆ ਉਹ।
ਓਏ ਜਾ ਸਾਨੂੰ ਲੈ ਲੈ। ਓਏ ਬਾਹਰੇ ਕਰ ਲਈ ਚੌੜੋ ਬਾਈ ਕਹੀ ਜਾਂਦਾ, ਚੱਲ ਓਏ ਚੱਲ ਬਾਰੇ। ਓਏ ਪਰਨਾ ਲੈ ਕਿਸੇ ਦਾ ਚੱਕ ਕੇ ਅੰਦਰ ਪਿਆ ਦੀ, ਇਹਨੂੰ ਫੜ।
ਉਹ ਪਬਲਿਕ ਨੂੰ ਨਾ ਇੱਧਰ
ਪਰਨਾ ਚੈੱਕ ਵੀ ਕਰ ਲੋ ਕਿਤੇ ਭਾਂ ਦਾ ਨਕਸ਼ੇ ਛਾਪੇ ਪਏ ਹੋਣ।
ਨਕਸ਼ੇ ਵਾਲੇ। ਓਏ ਪਰਨਾ ਲੈ ਕਿਸੇ ਦਾ ਚੱਕ ਕੇ ਅੰਦਰ ਪਿਆ ਦੀ, ਇਹਨੂੰ ਫੜ।
ਉਹ ਪਬਲਿਕ ਨੂੰ ਨਾ ਇੱਧਰ
ਪਰਨਾ ਚੈੱਕ ਵੀ ਕਰ ਲੋ ਕਿਤੇ ਭਾਂ ਦਾ ਨਕਸ਼ੇ ਛਾਪੇ ਪਏ ਹੋਣ।
ਨਕਸ਼ੇ ਵਾਲੇ ਲੈ ਇਹਨੂੰ ਫੜ ਲੈ ਉਰੇ, ਬਹੁਤ ਜਲੂਸ ਕੱਢਿਆ ਨੇ ਅੰਦਰ। ਲਿਆ ਓਏ ਰੇ ਲਿਆ ਲੈ ਬਾਲ ਆਏ ਤੇ ਕਰਾਂ ਯਾਰ। ਹੈ ਨੀ ਬਾਹਰ ਅੰਦਰ ਲਿਆਉਣ ਵਾਲੇ ਓਏ, ਹੈ ਨੀ ਬਾਹਰ ਅੰਦਰ ਲਿਆਉਣ ਵਾਲੇ।
ਹੈ ਨਹੀਂ ਬਾਈ ਓਏ।
ਓਏ ਏਡੇ ਲੱਤ ਕਿਉਂ?
ਏ ਲਾ ਏ ਲਾ ਲਾਡੀ ਓਏ ਫੇਲ ਆ ਲਾਡੀ ਜਮਾ ਓਏ। ਡਰਾਈਵਰ ਚੇਂਜ ਹੋ ਗਿਆ। ਲਾਡੀ ਢਾਲੀ ਵਾਲ ਸਾਡਾ ਚਾਚੂ। ਫਿਲਮ ਕਿਵੇਂ ਲੱਗੀ ਅਕਬਰ?
ਫਿਲਮ ਘੈਂਟ ਸੀ ਬਾਈ, ਫਿਲਮ ਘੈਂਟ, ਪੂਰੀ ਘੈਂਟ ਸੀ।
ਹੈ ਵਧੀਆ ਦੇਣਾ ਅੱਗੇ ਜੇ ਤਾਂ ਥੋੜੀ ਭੋਰ ਜੇ ਰਹੇ ਦੀ।
ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਸਟਾਰਟਿੰਗ 'ਚ ਲੱਗਿਆ ਵੀ ਗਲਤ ਆ ਗਏ, ਫਿਰ ਵਧੀਆ।
ਹਾਂ ਹਾਂ ਐਂਡਿੰਗ ਘੈਂਟ ਦੀ। ਆ ਕਰ ਲਈ ਬੰਦ ਨੰਗ ਡਰਾਈਵਰ ਜਮੀ ਹੋਏ ਤਾਂ ਬੇਭਾਗ।
ਕਿੱਥੋਂ ਚੇਂਜ ਹੁੰਦੀ ਆ ਉਹ ਆਹ ਪੈਟਰੋਲ ਪੈਟਰੋਲ ਜੇ ਤੇ।
ਨਾ ਨਾ ਸੀ ਉਹ ਪੈਟਰੋਲ ਤੇ ਲਾਤੀ ਤੇ
ਉਤਰਿਆ ਹੀ ਭਾਈ ਗੈਂਗ ਕਹਿੰਦੇ ਕਚੌਰੀ ਵਾਲੇ ਦੇ ਆਲੇ ਦਾਲੇ ਹੋ ਗਏ।
ਚਾਬੀ ਦੇ ਦੇ ਮੇਰੀ ਬਾਈ ਜਿਹਦੇ ਕੋਲੇ ਚਾਬੀ ਫੜਾ ਗੱਡੀ ਦੀ।
ਕੀ ਹੋ ਗਿਆ? ਹੋ ਕੀ ਗਿਆ ਦੱਸ ਦੇ ਬਸ।
ਪੈਟਰੋਲ ਤੇ ਗੱਡੀ ਚਲਾਉਂਦਾ ਨੇ, ਜੇ ਉਹਦਾ ਡੰਡਾ ਇੱਕ ਵੀ ਘੱਟ ਹੋਇਆ ਨਾ, ਆਪਦੇ ਆਪ ਨੂੰ ਸੋਚ ਲੈ, ਮੈਂ ਪਹਿਲਾਂ ਕਹਿਣਾ।
ਆ ਫੇਰ ਨਾ ਮਰੀ, ਮੇਰੀ ਗੱਲ ਸੁਣ ਲਾ। ਓਏ ਫੇਰ ਨਾ ਮਰੀ ਉਰੇ ਸੁਨਾਮ ਜਾ ਕੇ ਬਦਮਾਸ਼ੀ ਕਰ ਜੇ ਕਿਤੇ।
ਮੈਂ
ਲੈ ਜਾ ਕਚੌਰੀ ਖਾ ਲਾ।
ਬੁਰਸ਼ ਕਰਾਉਂਦਾ ਹਰੇਕ ਨੂੰ।
ਲੈ ਘੈਂਟ ਜੀਆਂ ਲਾ ਦੇ ਕਚੌਰੀਆਂ। ਹੈ ਕਿੰਨੇ ਜਾਣੇ ਓਏ? ਦੋ ਚਾਰ ਪੰਜ ਛੇ ਇੱਕ ਸੱਤ। ਕਿਉਂ ਜੀ?
ਕੀ ਚਲਾ ਜਾ ਇਹਨੂੰ ਬਾਈ।
ਮੈਨੂੰ ਤਾਂ ਪਤਾ ਇਸ ਨੂੰ
ਚਲ ਕਿਵੇਂ ਕਚੌਰੀ? ਇੱਕ ਨੰਬਰ ਹੈ। ਗਾਣਾ ਸੁਣਾ ਦੇ ਇੱਕ ਵਾਰੀ, ਇੱਕ ਗਾਣਾ ਨਾ, ਫੇਰ ਪਹਿਲਾਂ ਗਾਣਾ ਸੁਣਾ।
ਖਾ ਲਾਂਦੇ ਪਹਿਲਾਂ, ਖਾ ਲਾਂਦੇ ਯਾਰ।
ਗੁਰਦੁਆਰੇ ਰੋਟੀ ਲੰਗਰ ਖਾਣ ਵਾਲੇ ਅੱਜ ਕਚੌਰੀਆਂ ਤੇ ਆ ਗਏ।
ਅੱਜ ਕਚੌਰੀਆਂ ਖਾ ਰਹੇ ਨੇ ਸਿੱਧੂ ਵਾਲੇ।
ਹਾਂਜੀ, ਓਕੇ ਬਾਈ, ਓਕੇ।
ਆਪਣੀ ਇਹ ਲਾਸਟ ਕਲਿੱਪ ਹੈ, ਠੀਕ ਆ? ਆਪਾਂ ਐਂਡ ਕਰਨ ਲੱਗੇ ਆ ਬਲੌਗ ਦਾ। ਦਰਸ਼ਕਾਂ ਨੂੰ ਕੀ ਕਹਿਣਾ ਚਾਹੇਗਾ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਅਸੀਂ ਤੁਹਾਡੇ ਪੈਰੀ ਪੈਂਦੇ ਆ।
ਹਾਂਜੀ, ਹਾਂ ਹਾਂ ਠੀਕ ਹੈ।
ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਲਓ, ਸਾਡੀ ਵੀਡੀਓ ਲਾਈਕ ਤੇ ਕਮੈਂਟ ਕਰ ਲਿਓ, ਫਿਰ ਅਸੀਂ ਅੱਗੇ ਫਿਰ ਬਲੌਗ ਪਾਵਾਂਗੇ।
ਆ ਤੇਰੇ ਸਾਥ ਕੇ ਲੈ ਮੰਨਿਓ ਭਾਈ ਮੁੰਡੇ ਦੀ ਗੱਲ ਓਏ।
ਠੀਕ ਆ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਬਸ ਸਾਰਾ ਕੁਝ ਇਸ ਲਈ ਕਹਤਾ ਮੈਂ ਛੱਡੀ ਨਹੀਂ ਕੁਝ, ਛੱਡੀ ਨਹੀਂ ਲੈਣ ਜਿਹੜਾ ਜਿਹੜਾ ਐਂਡ ਤੇ ਕਹਤਾ ਨਾ ਬੁਲਾਉਂਗਾ।
ਕੋਈ ਲੈਣ ਛੱਡੀ ਨਹੀਂ ਤੇਰੇ ਵਾਸਤੇ, ਚਰਾ ਕਰਾਤਾ। ਹਾਂ ਬਲੌਂਗ।
ਆ ਬਸ ਬੁਲਾਉਂਗਾ, ਇਹ ਲਾਸਟ ਆ ਸਾਡਾ। ਬਸ ਸੈਕਿੰਡ ਪਾਗ ਪਾਵਾਂਗੇ, ਫਿਰ ਥਰਡ ਪਾਵਾਂਗੇ, ਬਾਰੀ ਬਾਰੀ।
ਹਾਂ ਠੀਕ ਹੈ ਜੀ, ਕਰਦੇ ਹਾਂ ਬਲੌਗ ਦੀ ਸਮਾਪਤੀ, ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਧੰਨਵਾਦ।
ਓਕੇ, ਯਾ ਯਾ ਪੈਸਾ।